ਸਤਿ ਸ਼੍ਰੀ ਅਕਾਲ ਜੀ। ਆਪਾਂ ਜਿਹੜਾ ਹੈਗਾ ਅੱਜ ਅਹਿਮ ਮੀਟਿੰਗ ਜਿਹੜੀ ਬੀਜੇਪੀ ਵਰਕਰਾਂ ਵੱਲੋਂ ਕੀਤੀ ਜਾ ਰਹੀ। ਮਹਾਰਾਣੀ PARNEET KAUR ਜਿਹੜੇ ਆ ਕਾਂਗਰਸ ਪਾਰਟੀ ਛੱਡਣ ਤੋਂ ਬਾਅਦ ਜਦੋਂ ਬੀਜੇਪੀ ਸ਼ਾਮਲ ਹੋਏ, ਉਸ ਤੋਂ ਬਾਅਦ ਜਿਹੜੀ ਆ ਉਹਨਾਂ ਦੇ welcome ਵਾਸਤੇ ਇੱਕ ਮੀਟਿੰਗ ਰੱਖੀ ਗਈ ਹੈ ਕਿ ਮੀ- ਇੱਕ ਪ੍ਰੋਗਰਾਮ ਕੀਤਾ ਜਾਣਾ ਹੈਗਾ। ਉਸ ਸੰਬੰਧੀ ਦੱਸ ਸਕਦੇ ਕਿ ਐਸ ਐਮ ਐਸ ਜਿਹੜੇ ਸੰਧੂ ਹੈਗੇ ਆ, ਉਹਨਾਂ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਰੱਖੀ ਗਈ ਔਰ ਪ੍ਰਬੰਧ ਕੀਤੇ ਜਾ ਰਹੇ ਕਿ ਚੌਵੀ ਤਰੀਕ ਨੂੰ ਮਹਾਰਾਣੀ PARNEET KAUR ਜਿਹੜੇ ਹੈਗੇ ਆ ਉਹ ਡੇਰਾਬੱਸੀ ਹਲਕੇ ਵਿੱਚ ਆਉਣਗੇ ਤੇ ਉਹਨਾਂ ਦਾ welcome ਸਵਾਗਤ ਕੀਤਾ ਜਾਵੇਗਾ। ਆਪਾਂ ਜਿਹੜੀਆਂ ਤਸਵੀਰਾਂ ਹੈਗੀਆਂ ਬਨੂੜ ਫਾਰਮ ਤੋਂ ਐਸ ਐਮ ਐਸ ਸੰਧੂ ਜਿਹੜੇ ਹੈਗੇ ਉਹਨਾਂ ਦੇ ਫਾਰਮ ਤੋਂ ਦਿਖਾ ਰਹੇ, ਜਿੱਥੇ ਇੱਕ ਮੀਟਿੰਗ ਕੀਤੀ ਜਾ ਰਹੀ ਹੈ। ਸੰਧੂ ਸਾਹਿਬ, ਅੱਜ ਦੀ ਜਿਹੜੀ ਮੀਟਿੰਗ ਸੀਗੀ ਇਹਦਾ ਕੀ ਮਤਲਬ ਕੀ ਸੀ ਔਰ ਕਿਉਂ ਰੱਖੀ ਗਈ ਅੱਜ ਦੀ ਮੀਟਿੰਗ?
ਸੁਖਵਿੰਦਰ ਜੀ, ਮਹਾਰਾਣੀ ਸਾਹਿਬਾ ਦਾ ਪ੍ਰੋਗਰਾਮ ਕਾਫੀ ਦੇਰ ਤੋਂ ਬਣ ਰਿਹਾ ਸੀਗਾ ਜੁਆਇਨ ਕਰਨ ਦਾ। ਸਾਰੇ ਜਾਣੇ ਆਪਾਂ ਇੰਤਜ਼ਾਰ ਵਿੱਚ ਸਾਂ ਤਾਂ ਕਿ ਇਹ ਕਨਫਿਊਜ਼ਨ ਜਿਹੜਾ ਖਤਮ ਹੋ ਜਾਏ। ਉਹ ਹੁਣ ਉਹਨਾਂ ਨੇ ਕੱਲ੍ਹ ਉੱਥੇ ਚੌਦਾਂ ਤਾਰੀਖ ਨੂੰ ਉਹਨਾਂ ਨੇ ਜੁਆਇਨ ਕਰ ਲਿਆ। ਉਹਦੇ ਵਾਸਤੇ ਸਾਰਾ ਜਿਹੜੇ ਸਾਡਾ ਡੇਰਾਬੱਸੀ ਦਾ ਹਲਕਾ ਹੈ ਉਹ ਇੰਤਜ਼ਾਰ ਵਿੱਚ ਸੀ ਔਰ ਖੁਸ਼ੀ ਨੂੰ ਪ੍ਰਗਟ ਕਰਨ ਵਾਸਤੇ ਪਹਿਲਾ ਅੱਜ ਸਾਡਾ ਮੌਕਾ ਆਇਆ ਸੀ, ਇਸ ਕਰਕੇ ਅਸੀਂ ਸਾਰੇ ਜਾਣੇ ਇਕੱਠੇ ਹੋਏ। ਸਾਰਾ ਹੀ ਹੰਡੇਸਰਾ, ਲਾਲੜੂ, ਡੇਰਾਬੱਸੀ, ਜ਼ੀਰਕਪੁਰ ਸਾਰੇ ਤੋਂ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਮਹਾਰਾਣੀ ਸਾਹਿਬਾ ਦੇ ਆਪਣੇ ਜਿਹੜੇ ਉਹਨਾਂ ਦੇ ਖੇਮੇ 'ਚ ਸਨ। ਬੀਜੇਪੀ ਚੋਂ ਸਾਰੇ ਤੁਸੀਂ ਚਿਹਰੇ ਦੇਖ ਲਏ ਨੇ, ਗਾਂਧੀ ਹੋਰੀ ਹੈਗੇ ਨੇ, ਬਾਕੀ ਸਾਰੇ ਏਕਤਾ ਹੋਰੀ ਇੱਥੇ ਨੇ, ਸਾਰੇ ਜਾਣੇ ਆਏ ਨੇ। ਤਾਂ ਇੱਕ ਤਾਂ ਸੀਗਾ ਵੀ ਸਾਰੇ ਜਾਣਿਆਂ ਨੂੰ ਇਕੱਠਿਆਂ ਹੋ ਕੇ ਇੱਕ ਦੂਜੇ ਨੂੰ ਵਧਾਈ ਦੇਈਏ ਵੀ ਮਹਾਰਾਣੀ ਸਾਹਿਬਾ ਹੁਣ ਬੀਜੇਪੀ 'ਚ ਸ਼ਾਮਲ ਨੇ, ਉਹ ਬੀਜੇਪੀ ਦੇ ਮੈਂਬਰ। ਦੂਸਰੀ ਗੱਲ ਇਹ ਸੀ ਵੀ ਕਿਉਂਕਿ ਇਲੈਕਸ਼ਨ ਦਾ ਬਿਗਲ ਵੱਜ ਚੁੱਕਿਆ, ਕੱਲ੍ਹ ਨੂੰ ਮੇਰੇ ਖਿਆਲ ਤਿੰਨ ਵਜੇ ਸ਼ਾਇਦ ਉਹਨਾਂ ਨੇ ਚੋਣ ਜ਼ਾਬਤਾ ਲਾ ਦੇਣਾ ਹੈ, ਤਾਂ ਉਹਦੇ ਵਾਸਤੇ ਕਿਉਂਕਿ ਸਮਾਂ ਤੇ ਆ ਗਿਆ, ਬਿਗਲ ਵੱਜ ਗਿਆ ਜਦੋਂ ਆਪਾਂ ਉਹਨੂੰ ਕਹਿੰਦੇ ਆ, ਤੇ ਇਹ ਸਾਰਿਆਂ ਦਾ ਮਨ ਇਹ ਸੀਗਾ ਜੀ ਵੀ ਉਹਨਾਂ ਦਾ ਉਹਨਾਂ ਦਾ ਆਪ- ਆਪਾਂ ਬੀਜੇਪੀ ਚ ਆਉਣ ਤੋਂ ਬਾਅਦ ਪਹਿਲਾ ਸਵਾਗਤ ਜਿਹੜਾ ਨੌ ਹਲਕਿਆਂ ਦੇ ਵਿੱਚੋਂ ਪਹਿਲਾ ਸਵਾਗਤ ਜਿਹੜਾ ਡੇਰਾਬੱਸੀ ਹਲਕੇ ਦੇ ਵਿੱਚ ਹੋਵੇ, ਉਸ ਵਾਸਤੇ ਸਾਰੀ ਸੀਨੀਅਰ ਲੀਡਰਸ਼ਿਪ, ਮਹਾਰਾਣੀ ਸਾਹਿਬਾ ਦਾ ਕੈਂਪ, ਬੀਜੇਪੀ ਦੇ ਸਾਰੇ ਜਿੰਨੇ ਲੀਡਰ ਸਾਹਿਬਾਨ ਨੇ, ਉਹ ਸੋਚਿਆ ਗਿਆ ਵੀ ਸੰਧੂ ਫਾਰਮ ਤੇ ਆਪਾਂ ਇਕੱਠੇ ਹੁੰਨੇ ਆ, ਇਕੱਠੇ ਹੋ ਕੇ ਤੇ ਆਪਾਂ ਆਪਣੇ ਆਪਣੇ ਦਿਲ ਦੀ ਗੱਲ ਕਰੀਏ, ਉਹ ਤੇ ਫੈਸਲਾ ਲਈਏ। ਉਹ ਹੁਣ ਫੈਸਲਾ ਵੀ ਇਹ ਲਿਆ ਵੀ ਅਹ, ਹਾਲੇ ਮਹਾਰਾਣੀ ਸਾਹਿਬਾ ਕੋਲੋਂ ਕਨਫਰਮੇਸ਼ਨ ਲਵਾਂਗੇ ਵੀ ਆਉਣ ਵਾਲੇ ਦਸਾਂ ਦਿਨਾਂ ਦੇ ਵਿੱਚ ਉਹਨਾਂ ਦੇ ਸਵਾਗਤ ਪ੍ਰਤੀ ਇੱਕ ਅਸੀਂ ਆਪਣਾ ਫੰਕਸ਼ਨ ਕਰਾਂਗੇ ਡੇਰਾਬੱਸੀ ਦੇ ਵਿੱਚ, ਜਿਹਦੇ ਵਿੱਚ ਸ਼ਮੂਲੀਅਤ ਵੀ ਹੋਏਗੀ, ਸਾਰੇ ਜਿਹੜੇ ਸੀਨੀਅਰ ਲੀਡਰਸ਼ਿਪ ਚਿਹਰੇ ਨੇ ਜਿਹੜੇ ਡੇਰਾਬੱਸੀ ਦੇ ਮਹਾਰਾਣੀ ਸਾਹਿਬਾਂ ਨੂੰ ਚਾਹੁੰਦੇ ਨੇ, ਉਹਨਾਂ ਦੇ ਨਾਲ ਜੁੜਨਾ ਚਾਹੁੰਦੇ ਨੇ, ਉਹਨਾਂ ਦੀ ਸ਼ਮੂਲੀਅਤ ਵੀ ਹੋਈ।
ਇਹ ਕੋਈ ਤਰੀਕ ਤੈਅ ਨਹੀਂ ਹੋਈ ਜੇ?
ਹਾਲੇ ਤਰੀਕ ਤੈਅ ਨਹੀਂ ਹੋਈ, ਲੇਕਿਨ ਆਉਣ ਵਾਲੇ ਦਸਾਂ ਦਿਨਾਂ ਦੇ ਵਿੱਚ ਵਿੱਚ ਇਹਦਾ ਫੈਸਲਾ ਹੋ ਜਾਏਗਾ, ਕਿਉਂਕਿ ਮਹਾਰਾਣੀ ਸਾਹਿਬਾ ਹਾਲੇ ਵੀ ਦਿੱਲੀ ਨੇ, ਉਹਨਾਂ ਨੇ ਕੱਲ੍ਹ ਵਾਪਸ ਆਉਣਾ ਹੈ। ਫਿਰ ਇੱਕ ਮੀਟਿੰਗ ਹੋਏਗੀ, ਉਹਦੇ 'ਚ ਮੀਟਿੰਗ ਦੇ ਵਿੱਚ ਫੈਸਲਾ ਹੋ ਜਾਊਗਾ ਵੀ ਕਿਹੜੀ ਤਾਰੀਖ ਨੂੰ ਉਹਨਾਂ ਨੇ ਆਉਣਾ ਹੈ।
ਸੰਧੂ ਸਾਹਿਬ, welcome.
ਜੁਆਇਨਿੰਗਸ ਹੋਣਗੇ ਜੀ, ਬਹੁਤ ਬਹੁਤ ਹੁੰਗਾਰਾ ਹੈ ਡੇਰਾਬੱਸੀ ਦੇ ਵਿੱਚ।
ਕਿਹੜੀ ਕਿਹੜੀ ਪਾਰਟੀ ਦੇ ਹੋਣਗੇ?
ਹਰ ਹਰ ਪਾਰਟੀ ਦੇ ਹੀ ਨੇ ਜੀ, ਹਰ ਪਾਰਟੀ ਦੇ ਹੀ ਨੇ। ਕੱਦ ਹੈ, ਨਿੱਜੀ ਜਿਹੜਾ ਉਹਨਾਂ ਦਾ ਸੁਭਾਅ ਹੈ, ਖਾਸ ਤੌਰ ਤੇ ਮੈਂ ਡੇਰਾਬੱਸੀ ਦੀ ਗੱਲ ਕਰਾਂ ਕਿਉਂਕਿ ਮੈਨੂੰ ਵੀ ਬਾਰਾਂ ਸਾਲ ਹੋ ਗਏ ਡੇਰਾਬੱਸੀ ਚੋਂ ਕੰਮ ਕਰਦੇ ਆ। ਉਹਨਾਂ ਨੂੰ ਜਿਹੜੇ ਲੋਕ ਚਾਹੁੰਦੇ ਨੇ ਉਹਨਾਂ ਦੇ ਸਾਹਮਣੇ ਪਾਰਟੀ ਦਾ ਕੋਈ ਸਵਾਲ ਨਹੀਂ ਹੈ। ਜਿੱਥੇ ਮਹਾਰਾਣੀ PARNEET KAUR ਖਲੋਤੀ ਉਹਨਾਂ ਨੇ ਨਾਲ ਖਲੋਣਾ ਹੈ। ਇਸ ਕਰਕੇ ਹੜ੍ਹ ਵਾਲੀ ਗੱਲ ਹੈ। ਔਰ ਰੋਜ਼ ਦੇ ਪੰਦਰਾਂ ਵੀਹ ਫੋਨ ਤਾਂ ਮੈਨੂੰ ਆਉਂਦੇ ਨੇ, ਪੰਦਰਾਂ ਵੀਹ ਗਾਂਧੀ ਜੀ ਨੂੰ ਆਉਂਦੇ ਨੇ, ਏਕਤਾ ਹੋਰਾਂ ਨੂੰ ਆਉਂਦੇ, ਸਾਰਿਆਂ ਨੂੰ।
ਕਿਸੇ ਐਮਸੀ ਦਾ ਵੀ ਫੋਨ ਆਇਆ ਜੀ?
ਹਾਂਜੀ,
ਕਿਸੇ ਐਮਸੀ ਦਾ ਵੀ ਫੋਨ ਆਇਆ?
ਇਹ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਨਹੀਂ ਕਰਨੀਆਂ। ਪਹਿਲੀ ਗੱਲ ਤੇ ਮੈਂ ਤੁਹਾਡੇ ਨਾਲ ਬਹੁਤਾ ਸਹਿਮਤ ਨਹੀਂ ਜਿਹੜੀ ਤੁਸੀਂ ਗੱਲ ਕਹਿੰਦੇ ਹੋ, ਕਿਉਂਕਿ ਮੈਨੂੰ ਵੀ ਤੇ ਹੁਣ ਬਾਰਾਂ ਸਾਲ ਹੋ ਗਏ ਡੇਰਾਬੱਸੀ 'ਚ ਹੀ ਕੰਮ ਕਰਦਿਆਂ ਨੂੰ। ਮਹਾਰਾਣੀ ਸਾਹਿਬਾ ਗਾਹੇ ਬਗਾਹੇ ਆਉਂਦੇ ਨੇ, ਇਹ ਇਹੋ ਜਿਹੀ ਗੱਲ ਨਹੀਂ ਹੈ, ਲੇਕਿਨ ਇੱਕਾ ਤੁੱਕਾ ਕਿਤੇ ਹੋਵੇ ਤੇ ਮੈਂ ਇਸ ਗੱਲ ਨੂੰ ਤੁਹਾਡੇ ਨਾਲ ਕੰਟਰਾਡਿਕਟ ਵੀ ਨਹੀਂ ਕਰੂੰਗਾ। ਲੇਕਿਨ ਉਹਨਾਂ ਨੂੰ ਇੱਕ ਗੱਲ ਜ਼ਰੂਰ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ, ਦੇਖੋ ਮੈਂ ਇੱਕ ਛੋਟੀ ਜਿਹੀ ਗੱਲ ਤੁਹਾਡੇ ਨਾਲ ਕਰਦਾ। ਮਹਾਰਾਣੀ ਸਾਹਿਬਾ ਦਾ ਕੱਦ ਪੋਲਿਟਿਕਸ ਦਾ ਵਿੱਚ ਜਿਹੜਾ ਨੈਸ਼ਨਲ ਲੈਵਲ ਦਾ ਕੱਦ ਹੈ, ਚਾਰ ਦਫਾ ਉਹ ਐਮਪੀ ਰਹਿ ਚੁੱਕੇ ਨੇ, ਪੰਜਵੀਂ ਵਾਰ ਉਹਨਾਂ ਹੁਣ ਬਣਨਾ ਹੈ ਮੈਂਬਰ ਪਾਰਲੀਮੈਂਟ। ਰਾਜਿਆ ਰਾਜਾ ਮੰਤਰੀ, ਸਟੇਟ ਮਿਨਿਸਟਰ ਉਹ ਰਹਿ ਚੁੱਕੇ ਨੇ। ਅਕਾਲ ਪੁਰਖ ਭਗਵਾਨ ਕਿਰਪਾ ਕਰੇ ਆਪਾਂ ਜਿਤਾਈਏ ਉਹਨਾਂ ਨੂੰ ਤੇ ਉਹਨਾਂ ਨੂੰ ਕੈਬਨਿਟ ਮਿਨਿਸਟਰਸ਼ਿਪ ਆਉਣੀ ਆ। ਕੈਬਨਿਟ ਮਿਨਿਸਟਰਸ਼ਿਪ ਦਾ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀ ਸਭ ਤੋਂ ਜ਼ਿਆਦਾ ਫਾਇਦਾ ਡੇਰਾਬੱਸੀ ਨੂੰ ਹੋਊਗਾ ਆਉਣ ਵਾਲੇ ਸਮੇਂ।
ਗਾਂਧੀ ਜੀ, ਜਿੱਦਾਂ ਮਹਾਰਾਣੀ ਸਾਹਿਬਾਂ ਨੇ ਐਲਾਨ ਕਰ ਦਿੱਤਾ ਕਿ ਇਹ ਹੋ ਗਿਆ ਕਿ ਬੀਜੇਪੀ ਚਲਾ, ਤੁਸੀਂ ਕਿੱਦਾਂ ਦੇਖਦੇ ਹੋ, ਬੀਜੇਪੀ ਸਪੋਰਟ ਕਰੂਗੀ ਪੂਰੀ ਤਰ੍ਹਾਂ?
ਬੀਜੇਪੀ ਬਿਲਕੁਲ, ਬੀਜੇਪੀ ਦਾ ਇੱਕ ਇੱਕ ਵਰਕਰ ਜਿਹੜਾ ਮਹਾਰਾਣੀ ਸਾਹਿਬਾ ਦਾ ਸਪੋਰਟ ਕਰੇਗਾ। ਤਾਂ ਇਹਨਾਂ ਨੂੰ ਮੈਂ ਪਹਿਲਾਂ ਵੀ ਕਹਿ ਰਿਹਾ ਤੇ ਹੁਣ ਵੀ ਕਹਿ ਰਿਹਾ ਕਿ ਡੇਰਾਬੱਸੀ ਦੇ ਵਿੱਚੋਂ ਮਹਾਰਾਣੀ ਸਾਹਿਬਾ ਬਹੁਤ ਵੱਡੀ ਲੀਡ ਲੈ ਕੇ ਜਿਹੜਾ ਲੋਕ ਸਭਾ ਦੇ ਵਿੱਚ ਜਾਣਗੇ।
ਕਾਫੀ ਨਾਰਾਜ਼ਗੀ ਦੇਖੀ ਗਈ ਪਿੱਛੇ ਬੀਜੇਪੀ ਦੇ ਵਰਕਰਾਂ ਦੇ ਵਿੱਚ, ਪਿਛਲੀ ਇਲੈਕਸ਼ਨਾਂ ਦੀ ਗੱਲ ਕਰੀਏ, ਦੋ ਹਜ਼ਾਰ ਬਾਈ ਦੀ ਦੇਖੀਏ, ਇਸ ਇਲੈਕਸ਼ਨਾਂ 'ਚ ਵੀ ਕੋਈ ਨਾਰਾਜ਼ਗੀ ਸਾਹਮਣੇ ਆਉਣ ਦੇ ਹੈ ਆਸਾਰ?
ਦੇਖੋ, ਜਿਹੜੀ ਨਾਰਾਜ਼ਗੀ ਹੈ ਉਹ ਇੱਕ ਪਾਰਟਿਕੂਲਰ ਟਾਈਮ ਦੇ ਲਈ ਹੁੰਦੀ, ਉਸ ਤੋਂ ਬਾਅਦ ਜਦੋਂ ਇੱਕ ਵਾਰੀ ਸ਼ੁਰੂ ਹੋ ਜਾਂਦਾ ਇਲੈਕਸ਼ਨ ਦਾ ਮਾਹੌਲ ਬਣ ਜਾਂਦਾ, ਸਾਰੇ ਵਰਕਰ ਉਸ ਤਰ੍ਹਾਂ ਹੀ ਜੀ ਤੋੜ ਮਿਹਨਤ ਕਰਦੇ ਆ ਤੇ ਪਹਿਲਾਂ ਵੀ ਕਰੀ ਹੈ। ਤੇ ਇਸ ਵਾਰ ਤੁਸੀਂ ਇਲੈਕਸ਼ਨਸ ਦੇਖੋਗੇ, ਮੋਦੀ ਜੀ ਦਾ ਇਲੈਕਸ਼ਨ ਹੈ ਤੇ ਹਰ ਵਰਕਰ ਜਿਹੜਾ ਹੈ, ਬਲਕਿ ਉਹ ਤਾਂ ਮੈਂ ਪਹਿਲਾਂ ਮਹਾਰਾਣੀ ਸਾਹਿਬਾਂ ਨਾਲ ਕਿੰਨੀ ਵਾਰ ਗੱਲ ਹੋਈ ਕਿ ਸੰਧੂ ਸਾਹਿਬ ਨੂੰ ਮੈਂ ਤਾਂ ਬੇਨਤੀ ਕੀਤੀ ਕਿ ਤੁਸੀਂ ਡੇਰਾਬੱਸੀ ਆਓ, ਇੱਕ ਵੱਡੀ ਰੈਲੀ ਕਰਕੇ ਤੁਹਾਡਾ welcome ਕਰਦੇ ਹਾਂ। ਤੇ ਇਹਨਾਂ ਨੇ ਕਿਹਾ ਨਹੀਂ, ਪਹਿਲਾਂ ਜੁਆਇਨਿੰਗ ਹੋ ਜੇ ਫਾਰਮਲ, ਫਿਰ ਆਪਾਂ ਕਰਦੇ ਹਾਂ। ਤੇ ਉਹ ਸਮਾਂ ਆ ਗਿਆ, ਜਿਸ ਜਿਸ ਟਾਈਮ ਦੀ ਵੇਟ ਅਸੀਂ ਸਾਰੇ ਵਰਕਰਸ ਕਰਦੇ ਸੀ, ਉਹ ਟਾਈਮ ਆ ਗਿਆ। ਤੇ ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖਿਓ, ਤੁਹਾਡੇ ਸਾਹਮਣੇ ਸਾਰੀ ਪਾਰਟੀਆਂ ਵੀ ਹੋਣਗੀ ਤੇ ਬੀਜੇਪੀ ਵੀ ਹੋਏਗੀ, ਤੁਹਾਡੇ ਸਾਹਮਣੇ ਸਾਰਾ ਹਾਲਾਤ ਹੋਣਗੇ, ਮਾਹੌਲ ਹੋਏਗਾ ਬਹੁਤ ਅੱਛਾ। ਮਹਾਰਾਣੀ ਸਾਹਿਬਾ, ਮੈਂ ਤੁਹਾਨੂੰ ਇੱਕ ਐਸ਼ੋਰ ਕਰਦਾ ਫਿਰ ਕਿ ਬਹੁਤ ਵੱਡੀ ਲੀਡ ਲੈ ਕੇ ਲੋਕ ਸਭਾ 'ਚ ਜਾਣਗੇ।
ਚਾਲੀ ਪਰਸੈਂਟ ਤੋਂ ਕਾਂਗਰਸੀ ਆਵਾਂਗੇ ਜੀ।
ਮੈਡਮ, ਤੁਸੀਂ ਜੀਰਕਪੁਰ ਤੋਂ ਆਏ ਹੋ, ਜੀਰਕਪੁਰ ਦੀ ਰਾਜਨੀਤੀ ਬਾਰੇ ਕਿੱਦਾਂ ਸੋਚਦੇ ਹੋ ਕਿ ਮਹਾਰਾਣੀ ਦੀ ਸਪੋਰਟ ਕਰਨਗੇ ਜੀਰਕਪੁਰ ਦੇ ਵਾਸੀ?
ਮੇਰਾ ਖਿਆਲ ਅ, ਵੈਸੇ ਤਾਂ ਪੂਰੀ ਪਟਿਆਲਾ ਕਨਸਟੀਟਿਊਂਸੀ ਤੋਂ ਹੀ ਉਹਨਾਂ ਨੂੰ ਬਹੁਤ ਸਪੋਰਟ ਮਿਲਣੀ ਹੈ। ਤੇ ਆਪਾਂ ਜੇ ਵਿਧਾਨ ਸਭਾ ਹਲਕਾ ਡੇਰਾਬੱਸੀ ਦੀ ਗੱਲ ਕਰੀਏ, ਸਭ ਤੋਂ ਜ਼ਿਆਦਾ ਜੇ ਹਲਕੇ 'ਚ, ਜੇ ਤਿੰਨਾਂ ਸ਼ਹਿਰਾਂ 'ਚ ਜੋ ਉਹਨਾਂ ਨੂੰ ਜੇ ਵੋਟ ਪਏਗੀ, ਤਾਂ ਆਮ ਸ਼ੋਰ ਜ਼ੀਰਕਪੁਰ ਦੀ ਮੈਕਸਿਮਮ ਸਪੋਰਟ ਮਿਲੇਗੀ।
ਪਿਛਲੇ ਕੁਝ ਦਿਨਾਂ 'ਚ ਦੇਖਿਆ, ਮਹਾਰਾਣੀ ਦੇ ਜੁਆਇਨਿੰਗ ਕਰਨ ਤੋਂ ਪਹਿਲਾਂ ਤੁਹਾਡੇ ਹਲਕੇ ਦੇ ਲੀਡਰ ਕਾਫੀ ਵਿਰੋਧ ਕਰਦੇ ਨਜ਼ਰ ਆਏ ਸੀ ਇਸ ਚੀਜ਼ ਦਾ ਕਿ ਮਹਾਰਾਣੀ ਸਾਹਿਬ ਜੋ ਬੀਜੇਪੀ 'ਚ ਨਾ ਆਉਣ।
ਅੱਜ ਦੀ ਤਰੀਕ 'ਚ ਆਪਾਂ ਜਦੋਂ ਗੱਲ ਕਰ ਰਹੇ ਹਾਂ ਤਾਂ ਮਹਾਰਾਣੀ ਸਾਹਿਬਾ ਸਾਡੇ ਪਾਰਟੀ ਦੇ ਮੈਂਬਰ ਹੈ। ਤਾਂ ਜੋ ਤੁਸੀਂ ਗੱਲ ਕਰੋ, ਪਹਿਲਾਂ ਦੀ ਗੱਲ ਸੀ, she is already a part of B J P family now, ਤੇ ਉਹਨਾਂ ਨੂੰ ਹਰ ਵਰਕਰ, ਹਰ ਅਹੁਦੇਦਾਰ, ਹਰ ਜੋ ਹੈ ਬੰਦਾ ਬਹੁਤ ਖੁੱਲ ਕੇ, ਖੁੱਲੇ ਦਿਲ ਨਾਲ ਸਪੋਰਟ ਕਰੇਗਾ।
ਅੱਛਾ, ਰੈਲੀ ਦੀ ਗੱਲ ਕਰੀਏ, ਕਦੋਂ ਦੀ ਤੁਸੀਂ ਰੈਲੀ ਰੱਖ ਰਹੇ ਹੋ?
ਐਸ ਸੂਨ ਐਸ ਪੋਸੀਬਲ। ਮਹਾਰਾਣੀ ਸਾਹਿਬਾ ਜਿਵੇਂ ਆਣਗੇ, ਉਹ ਸਾਨੂੰ ਜੋ ਡੇਟਸ ਕਨਵੀਨੀਅੰਟ ਆਪਣੇ ਦੱਸਣਗੇ ਤੇ ਅਸੀਂ ਉਸੇ ਤਰੀਕ ਨੂੰ ਉਹਨਾਂ ਦਾ ਸਵਾਗਤ ਸਮਾਰੋਹ ਆਦੇ ਹਲਕੇ 'ਚ ਜ਼ਰੂਰ ਰੱਖਾਂਗੇ।